ਹਾਂਜੀ ਦਰਸ਼ਕੋ, ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਜੁਝਾਰ ਸਿੰਘ ਅੱਜ ਪਹੁੰਚਿਆ ਹਾਂ ਪਿੰਡ ਟੌਹੜੇ, ਜੋ ਕਿ ਪਿੰਡ ਹੈ ਟੌਹੜਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਏ। ਤੇ ਇਹ ਜਿਹੜਾ ਪਿੰਡ ਆ ਗੁਰਚਰਨ ਸਿੰਘ ਟੌਹੜਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਜੋ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕਾਫੀ ਸਮਾਂ ਉਹਨਾਂ ਨੇ ਪੱਚੀ ਸਾਲ ਸੇਵਾ ਨਿਭਾਈ ਆ। ਤੇ ਉਸ ਪਿੰਡ ਪਹੁੰਚਿਆ ਸ- ਜਥੇਦਾਰ ਗੁਰਚਰਨ ਸਿੰਘ ਪਿੰਡ ਟੌਹੜਾ ਦੇ। ਜਿਹੜੀ ਮੇਨ ਗੱਲ ਆ, ਇਸ ਜਗ੍ਹਾ ਤੇ ਨਾ ਵੈਲਫੇਅਰ ਕਲੱਬ ਟੌਹੜਾ ਵੱਲੋਂ ਤੀਸਰਾ ਖੂਨਦਾਨ ਕੈਂਪ ਲੱਗ ਰਿਹਾ ਜੀ ਪੱਚੀ ਅਗਸਤ ਦਿਨ ਐਤਵਾਰ। ਤੇ ਇਸ ਜਗ੍ਹਾ ਤੇ ਮੁੱਖ ਮਹਿਮਾਨ ਜਿਹੜੇ ਪਹੁੰਚਣਗੇ ਉਹ ਵੀ ਦੱਸ ਦਿੰਦੇ ਆ ਤੁਹਾਨੂੰ। ਭਾਨਾ ਸਿੱਧੂ ਪਾਲ ਖਰੋੜ ਲਚਕਾਣੀ ਵਾਲੇ ਤੇ ਅਨਮੋਲ ਕਵਾਤਰਾ ਜੀ ਪਹੁੰਚਣਗੇ ਲੁਧਿਆਣੇ ਵਾਲੇ। ਦੇਖੋ ਮਹਾਨ ਹਸਤੀਆਂ ਪਹੁੰਚ ਰਹੀਆਂ ਨੇ ਵੱਡੀਆਂ ਵੱਡੀਆਂ। ਤੇ ਹੋਰ ਸਾਰੇ ਭੈਣ ਭਰਾਵਾਂ ਨੇ ਸਹਿਯੋਗ ਦੇਣਾ, ਵੱਧ ਤੋਂ ਵੱਧ ਪਹੁੰਚ ਕੇ ਖੂ- ਖੂਨਦਾਨ ਕਰਨਾ, ਸਭ ਤੋਂ ਵੱਡੀ ਗੱਲ ਇਹ ਆ, ਤਾਂ ਜੋ ਕਿ ਤੁਹਾਡਾ ਕੀਤਾ ਹੋਇਆ ਖੂਨਦਾਨ ਕਤਰਾ ਕਤਰਾ ਅਨੇਕਾਂ ਜ਼ਿੰਦਗੀਆਂ ਬਚਾ ਸਕਦਾ ਜੀ, ਤੁਹਾਡਾ ਕੀਤਾ ਹੋਇਆ ਖੂਨਦਾਨ। ਤੇ ਪਹੁੰਚੋ ਫਿਰ ਪਿੰਡ ਟੌਹੜੇ ਪੱਚੀ ਅਗਸਤ ਦਿਨ ਐਤਵਾਰ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਬਾਈ ਆਪਣੇ ਰਮਜ਼ਾਨ ਖਾਨ ਨੇ, ਦੇਖੋ ਵਧੀਆ ਇਨਸਾਨ ਨੇ ਸਾਰੇ ਇਹ ਆਪਣੇ ਵੀਰ ਸਾਰੇ ਵੀ ਜਿਹੜੇ ਨੇ ਪ੍ਰਧਾਨ ਨੇ ਇਹ ਕਮੇਟੀ ਦੇ ਇਸ ਇਸ ਜਗ੍ਹਾ ਤੇ ਨਾ। ਤੇ ਵਧੀਆ ਚੰਗਾ ਉਪਰਾਲਾ ਜਿਹੜੇ ਵੀਰ ਇਹ ਕੰਮ ਕਰਾ ਰਹੇ ਨੇ ਖੂਨਦਾਨ ਕੈਂਪ ਦਾ, ਖੂਨਦਾਨ ਕੈਂਪ ਲਗਾ ਰਹੇ ਨੇ ਪੱਚੀ ਅਗਸਤ ਵਾਲੇ ਦਿਨ, ਐਤਵਾਰ ਵਾਲੇ ਦਿਨ। ਤੇ ਪਹੁੰਚਣੀ ਵੱਧ ਤੋਂ ਵੱਧ, ਖੂਨਦਾਨ ਕਰੋ ਜੀ ਵੱਧ ਤੋਂ ਵੱਧ ਆ ਕੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਤੇ ਆਪਾਂ ਇਸ ਜਗ੍ਹਾ ਤੇ ਲੈਂਦੇ ਹਾਂ ਆਪਾਂ ਹੁਣ ਇੱਥੋਂ ਇਜਾਜ਼ਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।